Punjabi Media Group ਦੇਖ ਰਹੇ ਹੋ, ਮੈਂ ਹਾਂ ਬੱਲੂ ਮਹਿਤਾ ਪੱਟੀ। ਔਰ ਮਹਾਂ ਸ਼ਿਵਰਾਤਰੀ ਨੂੰ ਲੈ ਕੇ ਪੱਟੀ ਸ਼ਹਿਰ ਦੇ ਵਿੱਚ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਹੇਠੋਂ ਸ਼ੋਭਾ ਯਾਤਰਾ ਕੱਢੀ ਜਾਈ ਹੈ। ਤਸਵੀਰਾਂ ਦਿਖਾ ਰਹੇ ਹਾਂ ਪੱਟੀ 'ਚ ਸ਼ੋਭਾ ਯਾਤਰਾ ਦੀਆਂ ਔਰ ਸਮਾਗਮ ਦੇ ਵਿੱਚ ਪਹੁੰਚੇ ਨੇ ਲਾਲਜੀਤ ਸਿੰਘ ਭੁੱਲਰ ਦੇ ਪੀਏ ਦਿਲਬਾਗ ਸਿੰਘ ਸੰਧੂ ਪਹੁੰਚੇ ਨੇ। ਚੇਅਰਮੈਨ ਸਾਹਿਬ, ਸ਼ੋਭਾ ਯਾਤਰਾ 'ਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਨੇ?
ਅੱਜ ਜਿਹੜੀ ਸ਼ੋਭਾ ਯਾਤਰਾ ਪੱਟੀ ਸ਼ਹਿਰ ਦੇ ਵਿੱਚ ਮਨਾਈ ਜਾ ਰਹੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜ ਜੀ ਆਨੰਦਗਿਰੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਜਦੋਂ ਸਾਂਝੇ ਤਿਉਹਾਰ ਇਸੇ ਤਰ੍ਹਾਂ ਆਪਾਂ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ ਤੇ ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਇਹ ਸਾਂਝਾ ਤਿਉਹਾਰ ਆ ਮਹਾਂ ਸ਼ਿਵਰਾਤਰੀ। ਔਰ ਹਰ ਇੱਕ ਜੋ ਵੀ ਆ, ਜਿਸ ਤਰ੍ਹਾਂ ਸਾਡੇ ਗੁਰੂਆਂ ਪਾਤਸ਼ਾਹ ਨੇ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ, ਕਿਉਂਕਿ ਇਹ ਜਿਹੜੀ ਜਾਤ ਆ ਆਪਾਂ ਐਵੇਂ ਵੰਡੀਆਂ ਕੀਤੀਆਂ ਵਾ, ਹੈਗੇ ਸਾਰੇ ਇਨਸਾਨ ਆਪਾਂ ਇੱਕ ਹੀ ਆ। ਤੇ ਇਸ ਕਰਕੇ ਅੱਜ ਪੱਟੀ ਸ਼ਹਿਰ ਦੇ ਵਿੱਚ ਇਹ ਬੜੀ ਧੂਮ-ਧਾਮ ਨਾਲ ਇਹ ਸ਼ੋਭਾ ਯਾਤਰਾ ਮਨਾਈ ਜਾ ਰਹੀ ਆ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਸਾਰੇ ਪੱਟੀ ਸ਼ਹਿਰ ਵਾਸੀਆਂ ਨੂੰ ਅਸੀਂ ਸ਼ੋਭਾ ਯਾਤਰਾ ਤੇ ਔਰ ਸ਼ਿਵਰਾਤਰੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਇਸੇ ਤਰ੍ਹਾਂ ਮਾਲਕ ਪਰਮਾਤਮਾ ਸਾਰਿਆਂ ਦੇ ਚੜ੍ਹਦੀ ਕਲਾ ਰੱਖੇ, ਤਰੱਕੀਆਂ ਬਖਸ਼ੇ।
ਸਾਡੇ ਨਾਲ ਭੁੱਲਰ ਸਾਹਿਬ ਨਾਲ, ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਇਹੀ ਅਰਦਾਸ ਕਰਦੇ ਹਾਂ ਸਾਰੀ ਸੰਗਤ ਚੜ੍ਹਦੀਆਂ ਕਲਾ 'ਚ ਰਹੇ।
ਉਹ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਕਿ ਪੱਟੀ ਸ਼ਹਿਰ 'ਚ ਸ਼ੋਭਾ ਯਾਤਰਾ ਦੀਆਂ ਤਸਵੀਰਾਂ ਨੇ। ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਹੇਠ ਜਿਹੜੀ ਸ਼ੋਭਾ ਯਾਤਰਾ ਦਾ ਆਗਾਜ਼ ਹੋਇਆ ਹੈ ਔਰ ਪੱਟੀ ਸ਼ਹਿਰ ਦੇ ਸਮੂਹ ਵਰਕਰ ਸੰਗਤ ਵੱਲੋਂ ਜਿਹੜਾ ਕਿ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਉਹ ਇੱਥੇ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ ਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਬੰਮ ਬੰਮ ਬੋਲੇ ਦਾ ਜਿਹੜਾ ਪ੍ਰਸ਼ਾਦ, ਬਿੱਲਾ ਬਿੱਲਾ ਜੀ ਪ੍ਰਸ਼ਾਦ ਵਰਤਾ ਰਹੇ ਨੇ ਔਰ ਬੰਮ ਬੰਮ ਬੋਲੇ ਦਾ ਪ੍ਰਸ਼ਾਦ ਵੀ ਜਿਹੜਾ ਕਿ ਪ੍ਰਸਿੱਧ ਮੰਨਿਆ ਜਾਂਦਾ ਹੈ ਕਿ ਜਿਹੜਾ ਪ੍ਰਸ਼ਾਦ ਹੈ ਔਰ ਇਸ ਦਿਨ ਸ਼ਿਵ ਭੋਲੇਨਾਥ ਦਾ ਜਿਹੜਾ ਪ੍ਰਸ਼ਾਦ ਵੀ ਉਹਦੇ ਵੀ ਜਿਹੜੇ ਲੰਗਰ, ਜਿਹੜੇ ਭੰਡਾਰੇ ਨੇ, ਉਹ ਇੱਥੇ ਲਗਾਤਾਰ ਚੱਲ ਰਹੇ ਨੇ। ਸ਼ਹਿਰ ਨਿਵਾਸੀਆਂ ਵੱਲੋਂ ਜਿਹੜੀ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਹੈ। ਤਸਵੀਰਾਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸ਼ੋਭਾ ਯਾਤਰਾ ਦੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਔਰ ਸ਼ਹਿਰ ਨਿਵਾਸੀ ਲਗਾਤਾਰ ਜਿਹੜੇ ਤੇ ਬੰਮ ਬੰਮ ਬੋਲੇ, ਬੰਮ ਬੰਮ ਬੋਲੇ ਦਾ ਪ੍ਰਸ਼ਾਦ। ਪ੍ਰਸ਼ਾਦ ਖਾਧਾ ਤੁਸੀਂ ਭਾਜੀ?
ਨਾ ਜੀ, ਪ੍ਰਸ਼ਾਦ ਨਹੀਂ ਖਾਧਾ। ਨਹੀਂ, ਮਹਾਂ ਪ੍ਰਸ਼ਾਦ ਵੈਸੇ ਹੀ ਬੜਾ ਸਾਨੂੰ ਆ ਜੀ, ਮਹਾਂ ਸ਼ਿਵਰਾਤਰੀ ਦਾ ਬਹੁਤ ਨਸ਼ਾ ਵਾ ਜੀ। ਮਹਾਰਾਜ ਲੱਖ ਲੱਖ ਵਧਾਈਆਂ ਹੋਣ ਸ਼ਿਵਰਾਤਰੀ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰਿਆਂ ਨੂੰ, ਪੱਤਰਕਾਰਾਂ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਸਾਹਿਬ।
ਹਾਂਜੀ, ਸ਼ਿਵਰਾਤਰੀ ਤੇ ਬਹੁਤ ਬਹੁਤ ਵਧਾਈਆਂ ਹੋਣ ਜੀ ਸਾਰੇ ਮੁਲਕ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਸੰਗਤ ਨੂੰ।
ਸਮੂਹ ਜਿਹੜੀ ਸੰਗਤ ਨੂੰ ਵਧਾਈ ਜਿਹੜੀ ਆਪ ਆਗੂਆਂ ਵੱਲੋਂ ਵੀ ਇੱਥੇ ਦਿੱਤੀ ਗਈ ਹੈ। ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ ਔਰ ਸ਼ੋਭਾ ਯਾਤਰਾ ਦਾ ਜਿਹੜੀ ਸੰਗਤ ਵੱਲੋਂ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ।